DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਮੰਡੀ ਲੱਖੇ ਵਾਲੀ ਦੇ ਵਿੱਚ ਪਹੁੰਚੇ ਹਾਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਲੱਖੇ ਵਾਲੀ ਆ, ਜਿੱਥੇ ਖੂਨਦਾਨ ਕੈਂਪ ਲੱਗਿਆ ਏ। ਤਾਂ ਪਹਿਲਾ ਖੂਨਦਾਨ ਕੈਂਪ ਇੱਥੇ ਜਿਹੜਾ ਲੱਗਿਆ ਏ, ਤਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਡਾਕਟਰ ਸਾਹਿਬ ਆਪਣਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਜ ਜਿਹੜਾ ਇੱਥੇ ਖੂਨਦਾਨ ਕੈਂਪ ਲੱਗਿਆ ਏ, ਪਹਿਲਾਂ ਵੀ ਲੱਗਦਾ ਸੀਗਾ ਜੀ?
ਇਹ ਪਹਿਲੀ ਵਾਰ ਖੂਨਦਾਨ ਕੈਂਪ ਲੱਗ ਰਿਹਾ ਜੀ। ਪਹਿਲੀ ਵਾਰ ਲੱਗਾ। ਇਸ ਕੈਂਪ ਦੇ ਵਿੱਚ ਸਾਨੂੰ ਬਹੁਤ ਹੀ ਤਕੜਾ ਸਹਿਯੋਗ ਮਿਲਿਆ ਹੈ, ਜਿਸ ਦੇ ਵਿੱਚ 70 ਯੂਨਿਟ ਜਿਹੜਾ ਇੱਕ ਨਹੀਂ ਖੂਨ ਡੋਨੇਟ ਹੋ ਗਿਆ ਹੈ। ਤੇ ਉਦੋਂ ਵੱਧ ਕੇ ਚੜ੍ਹ ਕੇ ਜਿਹੜੇ ਇੱਕ ਨਹੀਂ ਸੰਧੂ ਹਸਪਤਾਲ ਦੀ ਟੀਮ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਜੋ ਸਾਡੀ ਟੀਮ ਇੱਥੇ ਖੜੋਤੀ ਹੈ, ਮੌਜੂਦਾ ਟੀਮ ਜੋ ਖੜੋਤੀ ਹੈ, ਇਸ ਟੀਮ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਤੇ ਯੋਗਦਾਨ ਪਾਇਆ ਹੈ। ਲਵੀ ਜੀ, ਧੀਰਜ ਜੀ ਦਾ ਤਾਂ ਬਹੁਤ ਜ਼ਿਆਦਾ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਵੱਡੇ ਸਹਿਯੋਗ ਦੇ ਨਾਲ ਇਹ ਕੰਮ ਕੀਤਾ ਹੈ ਤੇ ਖੂਨਦਾਨ ਕੈਂਪ ਲਾ ਕੇ ਪਹਿਲੀ ਵਾਰ ਇਹ ਸਾਡਾ ਕੈਂਪ ਜਿਹੜਾ ਲੱਗਿਆ ਹੈ, ਇਹਦੇ ਵਿੱਚ ਸਾਡਾ 70 ਯੂਨਿਟ ਪਹੁੰਚ ਗਿਆ ਹੈ। ਅਗਲੀ ਵਾਰ ਜੋ ਕੈਂਪ ਲੱਗੇਗਾ, ਉਹ ਤੇ ਪਤਾ ਨਹੀਂ ਕਿੰਨਾ ਯੂਨਿਟ ਖੂਨਦਾਨ ਹੋਵੇਗਾ ਜੀ।
ਸ਼੍ਰੀਮਤੀ ਬਾਗਾ ਦੇਵੀ ਜੀ ਦੀ ਯਾਦ ਵਿੱਚ ਜਿਹੜਾ ਲੱਗਿਆ ਹੈ ਅੱਜ, ਤਾਂ ਆਉਣ ਵਾਲੇ ਸਮੇਂ 'ਚ ਵੀ ਫਿਰ ਤੁਸੀਂ ਜਿਹੜਾ ਕਦੋਂ ਲਾਓਗੇ?
ਹਾਂਜੀ, ਆਉਣ ਵਾਲੇ ਸਮੇਂ ਇਸੇ ਤਰੀਕ ਤੇ ਇਸੇ ਦਿਨ ਵਾਰ ਨੂੰ ਲੱਗਿਆ ਕਰੇਗਾ ਜੀ।
ਠੀਕ ਹੈ ਜੀ, ਧੰਨਵਾਦ। ਸੋ ਹੋਰ ਵੀ ਮੈਂਬਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਧੀਰਜ ਕੁਮਾਰ ਜੀ।
ਅੱਜ ਜਿਹੜਾ ਖੂਨਦਾਨ ਕੈਂਪ ਲੱਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਮੇਰੇ ਦਾਦੀ ਜੀ ਆ ਬਾਗਾ ਦੇਵੀ, ਤੇ ਸਾਡੇ ਜਿੰਨੀ ਵੀ ਇਹ ਟੀਮ ਜੋ ਤੁਹਾਡੇ ਸਾਹਮਣੇ ਖੜੀ ਹੈ, ਇਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਇਹਨੂੰ ਉਹਨਾਂ ਦੀ ਬਰਸੀ ਦੇ ਰੂਪ ਵਿੱਚ ਮਨਾਇਆ, ਤਾਂ ਕਿ ਅਸੀਂ ਅੱਗੇ ਤੋਂ ਅੱਗੇ ਲੋਕਾਂ ਦਾ ਭਲਾ ਕਰ ਸਕੀਏ, ਕੋਈ ਸਮਾਜ ਸੇਵਾ ਦਾ ਕੰਮ ਕਰ ਸਕੀਏ।
ਧੰਨਵਾਦ। ਸੋ ਦੱਸ ਦਈਏ ਕਿ ਪਹਿਲਾ ਖੂਨਦਾਨ ਕੈਂਪ ਜਿਹੜਾ ਮੰਡੀ ਲੱਖੇ ਵਾਲੀ ਦੇ ਵਿੱਚ ਲੱਗਿਆ ਹੈ, ਬੜੀ ਸ਼ਲਾਘਾਯੋਗ ਕਦਮ ਜਿਹੜਾ ਚੁੱਕਿਆ ਗਿਆ ਹੈ ਮੰਡੀ ਲੱਖੇ ਵਾਲੀ ਦੇ ਵਿੱਚ। ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਮਤਾ ਰਾਣੀ।
ਕੀ ਕਹਿਣਾ ਚਾਹੋਗੇ, ਅੱਜ ਪਹਿਲਾ ਖੂਨਦਾਨ ਕੈਂਪ ਜਿਹੜਾ ਮੰਡੀ ਲੱਖੇ ਵਾਲੀ ਦੇ ਵਿੱਚ ਲੱਗਿਆ ਹੈ?
ਇਹ ਮਾਤਾ ਬਾਗਾ ਦੇਵੀ ਦੀ ਯਾਦ ਵਿੱਚ ਲਵਾਇਆ ਹੈ। ਅਸੀਂ ਇਸੇ ਤਰ੍ਹਾਂ ਹੀ ਹਰ ਸਾਲ ਲਗਵਾਉਂਦੇ ਰਵਾਂਗੇ। ਸਾਰੀ ਟੀਮ ਨੇ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਇਸ ਤੋਂ ਵੱਧ ਚੜ੍ਹ ਕੇ ਅੱਗੇ ਤੋਂ ਸਹਿਯੋਗ ਦੇਵਾਂਗੇ।
ਤੁਸੀਂ ਵੀ ਕੀਤਾ ਜੀ ਖੂਨ dunation?
ਹਾਂਜੀ।
ਠੀਕ ਹੈ ਜੀ, ਧੰਨਵਾਦ। ਗੁਰਮੁਖ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਆ। ਗੁਰਮੁਖ ਸਿੰਘ ਜੀ, ਤੁਸੀਂ ਵੀ ਪਹੁੰਚੇ ਅੱਜ ਇੱਥੇ, ਕੀ ਕਹਿਣਾ ਚਾਹੋਗੇ?
ਅੱਜ ਜਿਵੇਂ ਸ਼੍ਰੀਮਤੀ ਆਪਣੀ ਸਵਰਗੀ ਸ੍ਰੀ ਮਾਤਾ ਆਪਣੇ ਬਾਗਾ ਜੀ, ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਔਰ ਜਿਹੜੀ ਯੂਥ ਜਿਹੜੀ ਕਮੇਟੀ ਬਣੀ ਹੈਗੀ, ਉਹਨਾਂ ਵੱਲੋਂ ਜਿਹੜਾ ਕਿ ਵੱਧ ਚੜ੍ਹ ਕੇ ਇੱਥੇ ਆਪਣੇ ਖੂਨਦਾਨੀ ਕੈਂਪ ਜਿਹੜਾ ਅੱਜ ਪਹਿਲਾ ਜਿਹੜਾ ਕੈਂਪ ਲਵਾਇਆ ਗਿਆ ਹੈ, ਉਹਦੇ ਵਿੱਚ ਬਹੁਤ ਵਧੀਆ ਸਹਿਯੋਗ ਮਿਲਿਆ, ਹੰਗਾਰਾ ਮਿਲਿਆ। ਜਿਹੜੀ ਮਾਤਾ ਜੀ ਜਿਵੇਂ ਹੁਣ ਉਹਨਾਂ ਦੀ ਯਾਦ ਦੇ ਵਿੱਚ ਅੱਜ ਕੈਂਪ ਲਵਾਇਆ ਗਿਆ ਹੈ ਤੇ ਆਪਣੇ ਪਰਿਵਾਰ ਦਾ ਇਹੀ ਇਹ ਕਹਿਣਾ ਕਿ ਪਰਿਵਾਰ ਅੱਗੇ ਵੀ ਇਹ ਜਿਹੜਾ ਕਿ ਕੈਂਪ ਲਵਾਉਂਦਾ ਰਹੂਗਾ। ਤੇ ਜਿਹੜਾ ਕਿ ਦੂਜੇ ਬੰਨੇ ਡਾਕਟਰ ਸਾਹਿਬ ਜਿਵੇਂ ਸੰਧੂ ਸਾਹਿਬ ਦੀ ਉੱਥੇ ਟੀਮ ਆਈ ਏ ਸ੍ਰੀ ਮੁਕਤਸਰ ਸਾਹਿਬ ਤੋਂ, ਉਹਨਾਂ ਵੱਲੋਂ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਇੱਥੇ ਫਸਟ ਏਡ ਦਿੱਤੀ ਗਈ ਏ। ਬਹੁਤ ਵਧੀਆ ਇਹਨਾਂ ਵੱਲੋਂ ਹੰਗਾਰਾ ਦਿੱਤਾ ਗਿਆ ਜੀ।
ਧੰਨਵਾਦ।
ਸੋ ਗੱਲ ਕਰਦੇ ਆ ਹੁਣ ਜਿਹੜੀ ਇੱਥੇ hospital ਸੰਧੂ ਮੁਕਤਸਰ ਤੋਂ ਜਿਹੜੀ ਉਹ ਟੀਮ ਪਹੁੰਚੀ ਆ, ਸਟਾਫ ਪਹੁੰਚਿਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ ਤੇ ਮੈਂ ਸੰਧੂ hospital ਸ਼੍ਰੀ ਮੁਕਤਸਰ ਸਾਹਿਬ ਤੋਂ ਬਲੱਡ ਬੈਂਕ ਤੋਂ ਆਇਆ ਜੀ। ਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਲੱਖੇ ਵਾਲੇ ਮੰਡੀ ਦੇ ਸਮੂਹ ਨੌਜਵਾਨਾਂ ਦਾ, ਸ਼੍ਰੀਮਤੀ ਬਾਗਾ ਬਾਈ ਜੀ ਦੇ ਇਹਨਾਂ ਨੇ ਪੁੰਨਿਆ ਤਿਥੀ ਤੇ ਜਿਹੜਾ kaimp ਲਾਇਆ ਤੇ ਇਹਨਾਂ ਨੇ ਵੱਧ ਚੜ੍ਹ ਕੇ ਲੇਡੀਜ਼ ਤੇ ਜਿਹੜੇ ਜਵਾਨ ਨੌਜਵਾਨ ਸੀਗੇ, ਉਹਨਾਂ ਨੇ ਸਹਿਯੋਗ ਦਿੱਤਾ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਤੇ ਇਹ ਇਸ ਤਰ੍ਹਾਂ ਦਾ ਪੁੰਨਦਾਨ ਦਾ ਕੰਮ ਕਰਦੇ ਰਹਿਣਗੇ।
ਡਾਕਟਰ ਸਾਹਿਬ, ਕਿੰਨੇ ਹੁਣ ਜਿਹੜੇ ਹੁਣ ਤੱਕ dunation ਹੋ ਗਈ?
70 ਯੂਨਿਟ ਡੋਨੇਟ ਹੋ ਚੁੱਕੇ ਆ ਜੀ।
ਪਹਿਲਾਂ ਵੀ ਤੁਸੀਂ ਇਸ ਤਰ੍ਹਾਂ ਪਿੰਡਾਂ ਚ ਲਾਉਣੇ ਜੀ?
ਹਾਂਜੀ, ਇਹ ਸਾਡਾ ਪਹਿਲਾ ਹੀ kaimp ਹੈ।
ਕਿ ਮੰਡੀ ਵਿੱਚ ਪਹਿਲਾ ਹੈ?
ਮੰਡੀ 'ਚ ਪਹਿਲਾ ਹੀ kaimp ਹੈ ਤੇ ਇਹਨਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ।
ਕਿੱਦਾਂ ਦਾ ਲੱਗਿਆ ਫਿਰ ਜਿਵੇਂ ਪਿੰਡਾਂ ਦੇ ਵਿੱਚ ਪਹਿਲੀ ਵਾਰ ਜਿਹੜੇ ਤੁਸੀਂ ਕਹਿ ਰਹੇ ਕਿ ਕਾਫੀ ਜਿਹੜੇ ਲੋਕ ਇੱਥੇ ਪਹੁੰਚ ਗਏ ਆ, ਤਾਂ ਫਿਰ ਲੱਗਦਾ ਵੀ ਜਿਹੜੇ ਇਸ ਤੋਂ ਤੁਸੀਂ ਅਗਲੀ ਵਾਰ ਕਰੋਗੇ, ਆਉਣ ਵਾਲੇ ਸਮੇਂ 'ਚ ਕਰੋਗੇ ਤਾਂ ਵੱਧ ਚੜ੍ਹ ਕੇ ਆਉਣਗੇ, ਤਾਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਜਿਵੇਂ ਤੁਸੀਂ ਅੱਜ ਸੰਧੂ hospital ਤੋਂ ਆਏ ਆ?
ਅਸੀਂ ਮੈਸੇਜ ਇਹੀ ਦੇਣਾ ਚਾਹਾਂਗੇ, ਜਿਵੇਂ ਇਹਨਾਂ ਨੇ ਮਾਤਾ ਦੇ ਪੁੰਨਿਆ ਤਿਥੀ ਤੇ ਜਿਹੜਾ ਸਮਾਜ ਸੇਵਾ ਦੇ ਵਾਸਤੇ ਕੰਮ ਕੀਤਾ, ਤੇ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ, ਆਉਣ ਵਾਲੇ ਸਮੇਂ ਤੇ ਵੀ ਇਹ ਵੱਧ ਤੋਂ ਵੱਧ ਕਰਦੇ ਰਹਿਣ। ਤੇ ਧੰਨਵਾਦ।
ਧੰਨਵਾਦ, ਧੰਨਵਾਦ ਜੀ। ਸੋ ਦੱਸ ਦਈਏ ਕਿ ਮੰਡੀ ਲੱਖੇ ਵਾਲੀ ਦੇ ਵਿੱਚ ਜਿਹੜਾ ਬੜਾ ਹੀ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਏ, ਸ਼੍ਰੀਮਤੀ ਬਾਗਾ ਦੇਵੀ ਜੀ ਦੀ ਯਾਦ ਦੇ ਵਿੱਚ ਜਿਹੜਾ ਅੱਜ ਪਹਿਲਾ ਖੂਨਦਾਨ kaimp ਜਿਹੜਾ ਲੱਗਿਆ ਏ, ਤਾਂ ਇਹ ਸਾਰੇ ਹੀ ਵੀਰ ਖੜੇ ਸਾਡੇ ਨਾਲ, ਸਟਾਫ ਖੜਾ ਏ ਸਾਡੇ ਨਾਲ, ਤਾਂ ਬਹੁਤ ਖੁਸ਼ੀ ਦੀ ਗੱਲ ਆ। ਇਸੇ ਤਰ੍ਹਾਂ ਹੀ ਲੋਕਾਂ ਨੂੰ ਜਿਹੜਾ ਖੂਨਦਾਨ kaimp ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਏ, ਤਾਂ ਆਪਣਾ ਜਿਹੜਾ ਯੋਗਦਾਨ ਆ ਉਹ ਪਾਉਣਾ ਚਾਹੀਦਾ ਏ। ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
DELHI CRIME NATIONAL NEWS, नज़र सब पर।